ਹੋ ਰਿਹਾ ਕਿ ਅਸੀਂ ਇਦਾਂ ਦੀ ਫਿਲਮ ਦਾ ਹਿੱਸਾ ਆ। ਜੋ ਬੀਬੀ ਰਜਨੀ ਜੋ ਰੀਅਲ ਦੇ ਵਿੱਚ ਸੀਗੀ, ਉਹ ਤਾਂ ਮਤਲਬ I think ਮੇਰੇ ਲਈ ਇੰਪੋਸੀਬਲ ਆ, ਉਹ ਤਾਂ ਮੈਂ ਨੇੜੇ ਤੇੜੇ ਵੀ ਨਹੀਂ ਉਸ ਚੀਜ਼ ਦੇ ਕਰ ਸਕਦੀ।
ਅੱਜ ਕੱਲ੍ਹ ਸ਼ਾਇਦ ਅਸੀਂ ਮਾਪਿਆਂ ਦੀ ਸਹੀ ਗੱਲ ਨਹੀਂ ਮੰਨਦੇ।
ਜੋ ਮੈਂ ਆਪਣੇ ਆਲੇ ਦੁਆਲੇ ਦੇਖਿਆ ਆ ਜਾਂ ਜੋ ਮੈਂ ਜਿੱਦਾਂ ਲਾਈਕ ਮੈਂ ਆਪਣੇ ਪੇਰੈਂਟਸ ਨਾਲ ਆ, I don't think ਇੰਨਾ ਫਰਕ ਹੋਊਗਾ ਕਿਉਂਕਿ
ਇਸ ਟਾਈਮ ਤੇ ਤਕਰੀਬਨ ਜਿੰਨੀਆਂ ਵੀ ਫੈਨਸ ਹੈਗੇ ਨੇ ਜਿਹੜੇ ਪੰਜਾਬੀ ਫਿਲਮਾਂ ਨੂੰ ਪਸੰਦ ਕਰਦੇ ਨੇ ਓਵਰਆਲ ਪੂਰੀ ਦੁਨੀਆ ਦੇ ਅੰਦਰ, ਉਹਨਾਂ ਦੀ ਨਜ਼ਰ ਬੀਬੀ ਰਜਨੀ ਜਿਹੜੀ ਮੂਵੀ ਏ ਉਹਦੇ ਉੱਤੇ ਹੈ। ਹਾਲ ਹੀ ਦੇ ਵਿੱਚ ਉਹਦਾ ਟੀਜ਼ਰ ਜਿਹੜਾ ਉਹ ਰਿਲੀਜ਼ ਹੋਇਆ ਤੇ ਮੂਵੀ ਦਾ ਆਈਡੀਆ ਹੋ ਜਾਂਦਾ ਉਹਦਾ ਟ੍ਰੇਲਰ ਵੇਖ ਕੇ ਕਿ ਇਹ ਮੂਵੀ ਕਿਹੜੀ ਜਗ੍ਹਾ ਤੇ ਸਟੈਂਡ ਕਰਦੀ ਹੈ, ਐਕਸਾਈਟਮੈਂਟ ਹੁੰਦੀ ਹੈ ਨਾ। ਤੇ ਬੀਬੀ ਰਜਨੀ ਜਿਹੜੀ ਮੂਵੀ ਹੈ ਰਿਐਲਿਟੀ ਬੇਸ ਤੇ ਬਣੀ ਹੈ। ਇੱਕ ਕਿਰਦਾਰ ਹੈ ਬੀਬੀ ਰਜਨੀ ਦਾ ਜਿਹਨੇ ਪਤਾ ਨਹੀਂ ਕਿੰਨੀਆਂ ਕੁ ਮੁਸ਼ਕਲਾਂ ਉਹਨੇ ਬਰਦਾਸ਼ਤ ਕੀਤੀਆਂ ਨੇ, ਕਿੰਜ ਕਿੰਜ ਦੇ ਮੁਸ਼ਕਲ ਹਾਲਾਤਾਂ ਤੋਂ ਉਹਨੂੰ ਗੁਜ਼ਰਨਾ ਪਿਆ ਹੈ। ਤੇ ਬੀਬੀ ਰਜਨੀ ਦਾ ਜਿਹੜਾ ਕਿਰਦਾਰ ਹੈ ਇਸ ਮੂਵੀ ਦੇ ਅੰਦਰ ਰੂਪੀ ਗਿੱਲ ਉਹ ਮਤਲਬ ਅਦਾ ਕਰ ਰਹੀ ਹੈ। ਤੇ ਉਹ ਇੱਕ ਪੋਡਕਾਸਟ ਦੇ ਵਿੱਚ ਕੀ ਗੱਲਬਾਤ ਕਰਦੀ ਹੈ, ਇਸ ਮੁਤਲਕ ਅੱਜ ਦੀ ਵੀਡੀਓ ਹੈ। ਤੇ ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਇੱਕ ਬੇਨਤੀ ਹੈ ਕਿ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਸਟਾਰਟ ਕਰਨੇ ਆ।
ਸੱਚੀ ਦੱਸਾਂ, ਮੈਨੂੰ ਹਜੇ ਤੱਕ ਨਹੀਂ ਵਿਸ਼ਵਾਸ ਹੋ ਰਿਹਾ ਕਿ ਅਸੀਂ ਇਦਾਂ ਦੀ ਫਿਲਮ ਦਾ ਹਿੱਸਾ ਆ। ਜੋ ਬੀਬੀ ਰਜਨੀ ਜੋ ਰੀਅਲ ਦੇ ਵਿੱਚ ਸੀਗੀ, ਉਹ ਤਾਂ ਮਤਲਬ I think ਮੇਰੇ ਲਈ ਇੰਪੋਸੀਬਲ ਆ, ਉਹ ਤਾਂ ਮੈਂ ਨੇੜੇ ਤੇੜੇ ਵੀ ਨਹੀਂ ਉਸ ਚੀਜ਼ ਦੇ ਕਰ ਸਕਦੀ।
ਅੱਜ ਕੱਲ੍ਹ ਸ਼ਾਇਦ ਅਸੀਂ ਮਾਪਿਆਂ ਦੀ ਸਹੀ ਗੱਲ ਨਹੀਂ ਮੰਨਦੇ।
ਜੋ ਮੈਂ ਆਪਣੇ ਆਲੇ ਦੁਆਲੇ ਦੇਖਿਆ ਆ ਜਾਂ ਜੋ ਮੈਂ ਜਿੱਦਾਂ ਲਾਈਕ ਮੈਂ ਆਪਣੇ ਪੇਰੈਂਟਸ ਨਾਲ ਆ, I don't think ਇੰਨਾ ਫਰਕ ਹੋਊਗਾ ਕਿਉਂਕਿ ਆਫ ਕੋਰਸ ਉਹ ਟਾਈਮ ਹੋਰ ਸੀਗਾ।
ਕੋਹੜੀ ਪਤੀ ਦੇ ਨਾਲ ਰਹਿਣਾ ਜਾਂ ਫਿਰ ਉਹਨੂੰ ਇੱਕ ਥਾਂ ਤੋਂ ਦੂਸਰੀ ਥਾਂ ਤੇ ਲੈ ਕੇ ਜਾਣਾ, ਸੋ ਤੁਹਾਡੇ ਲਈ ਉਹਨਾਂ ਚੀਜ਼ਾਂ ਨੂੰ ਕੈਰੀ ਕਰਨਾ ਕਿਵੇਂ ਦਾ ਸੀਗਾ?
ਮੈਨੂੰ ਕਦੇ ਕਦੇ ਜਦੋਂ ਮੈਂ ਮਾੜਾ ਜਿਹਾ ਵੀ ਮੈਨੂੰ ਫੀਲ ਹੋਣਾ ਕਿ ਹਾਰਡ ਆਇਆ, ਔਖਾ ਲੱਗ ਰਿਹਾ, ਮੈਂ ਰਾਈਟ ਅਵੇ ਸੋਚਦੀ ਸੀ ਕਿ ਜੋ ਉਦੋਂ ਹੋਇਆ ਸੀਗਾ ਬੀਬੀ ਰਜਨੀ ਜੀ ਦੇ ਨਾਲ, ਉਹਦੇ ਨਾਲ ਤੇ ਉਹਦੇ ਬਰਾਬਰ ਤੇ ਕੁਝ ਨਹੀਂ ਹੈਗਾ। ਮੈਨੂੰ ਤਾਂ ਹਜੇ ਵੀ ਫੀਲ ਹੋ ਰਿਹਾ ਕਿ ਮਤਲਬ ਕੋਈ ਗਲਤੀ ਨਾ ਹੋ ਗਈ ਹੋਵੇ, ਕਿਉਂਕਿ ਉਹ ਨਾਰਮਲ ਆ ਫੀਲ ਕਰਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ। ਰਾਜਾ ਰਾਏ ਦੁਨੀ ਚੰਦ ਜੋ ਪੱਟੀ ਦਾ ਰਾਜਾ ਸੀ, ਜਿਸ ਦੀਆਂ ਸੱਤ ਧੀਆਂ ਸੀ, ਬੀਬੀ ਰਜਨੀ ਸਭ ਤੋਂ ਛੋਟੇ ਸੀ, ਜਿਨ੍ਹਾਂ ਦਾ ਪਰਮਾਤਮਾ ਦੇ ਵਿੱਚ ਅਥਾਹ ਵਿਸ਼ਵਾਸ ਤੇ ਭਰੋਸਾ ਸੀ। ਤੀਹ ਅਗਸਤ ਨੂੰ ਬੀਬੀ ਰਜਨੀ ਦੀ ਕਹਾਣੀ ਸਿਨੇਮਾ ਦੇ ਰਾਹੀਂ ਸਾਡੇ ਸਭ ਦੇ ਕੋਲ ਪਹੁੰਚਣ ਵਾਲੀ ਹੈ। ਸੋ ਇਸ ਕਿਰਦਾਰ ਨੂੰ ਸਾਦਗੀ ਭਰਪੂਰ ਇੱਕ ਅਦਾਕਾਰਾ ਰੂਪੀ ਗਿੱਲ ਉਹਨਾਂ ਦੇ ਦੁਆਰਾ ਨਿਭਾਇਆ ਗਿਆ ਹੈ। ਰੂਪੀ ਗਿੱਲ ਜਿਨ੍ਹਾਂ ਦੀ ਸਾਦਗੀ ਨੂੰ ਖਾਸ ਕਰ ਉਹਨਾਂ ਦੀ ਇੱਕ ਜਿਹੜੀ ਜੈਨੂਅਨ ਆਡੀਅੰਸ ਹੈ ਉਹ ਬੇਹੱਦ ਪਿਆਰ ਕਰਦੀ ਹੈ। ਸੋ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਬੀਬੀ ਰਜਨੀ ਦਾ ਕਿਰਦਾਰ ਨਿਭਾਉਂਦਿਆਂ ਉਹਨਾਂ ਨੇ ਆਪਣੇ ਅੰਦਰ ਕਿਸ ਕਿਸਮ ਦੇ ਬਦਲਾਵਾਂ ਨੂੰ ਮਹਿਸੂਸ ਕੀਤਾ। ਬਹੁਤ ਬਹੁਤ ਸਵਾਗਤ ਹੈ।
Thank you so much ਜੀ, ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਇਹ ਚੀਜ਼ ਸ਼ਾਇਦ ਹਰ ਕਿਸੇ ਦੇ ਹਿੱਸੇ ਨਹੀਂ ਆ ਸਕਦੀ ਸੀ।
ਜੀ, thank you so much ਜੀ, thank you.
Bibi Rajni ਦਾ ਜਦੋਂ ਤੁਸੀਂ ਪਹਿਰਾਵਾ ਪਾਉਂਦੇ ਸੀ ਜਾਂ ਉਹ ਇੱਕ ਸੈੱਟ ਕ੍ਰੀਏਟ ਕੀਤਾ ਗਿਆ ਸੀ ਜਿਹੜਾ ਸਾਨੂੰ ਪਹਿਲੇ ਸਮੇਂ ਦੀ ਯਾਦ ਦਿਵਾਉਂਦਾ ਤੁਹਾਡਾ ਉੱਥੇ ਪਹੁੰਚਣਾ, ਉੱਥੇ ਕਿਸ ਤਰ੍ਹਾਂ ਦੇ ਅਹਿਸਾਸ ਹੁੰਦੇ ਸੀ ਜਦੋਂ ਤੁਹਾਡੇ ਵੱਲੋਂ ਸਿਰਫ ਪੋਜ਼ਿਟਿਵ ਸ਼ਬਦ ਬੋਲੇ ਜਾਂਦੇ ਸੀ?
ਜੀ, ਜੀ, I think overall ਜਦੋਂ ਸ਼ੁਰੂਆਤ ਤੋਂ ਲੈ ਕੇ ਜਦੋਂ ਮੈਂ ਕਹਾਣੀ ਮਤਲਬ ਨਰੇਟ ਵੀ ਕੀਤੀ, ਜੋ ਇਸ ਫਿਲਮ ਦੀ ਕਹਾਣੀ ਹੈ, ਵੈਸੇ ਤਾਂ ਅਸੀਂ ਸਾਰਿਆਂ ਨੇ ਕਹਾਣੀ ਸੁਣੀ ਹੋਈ ਆ, ਉੱਥੋਂ ਤੋਂ ਲੈ ਕੇ ਮਤਲਬ ਫਿਲਮ ਦੇ ਡਬਿੰਗ ਤੱਕ ਮੈਨੂੰ ਲੱਗਦਾ I think ਸਾਰੀ ਸਾਡੀ ਸਾਰੀ ਕਾਸਟ ਦੇ ਵਿੱਚ ਇੱਕ ਪੋਜ਼ਿਟਿਵ ਐਨਰਜੀ ਸੀਗੀ ਤੇ cast, director, behind the scenes ਜਿਨ੍ਹਾਂ ਨੇ ਵੀ ਕੰਮ ਕੀਤਾ ਆ, ਉਹਨਾਂ ਨੂੰ I think ਉਹਨਾਂ ਨੂੰ ਸਾਰਿਆਂ ਨੂੰ ਇੱਕ ਮਤਲਬ ਇੱਕ ਅਸੀਂ ਅਸੀਂ ਸਾਰੇ ਹੌਸਲੇ ਨਾਲ ਇੱਕ ਕੰਮ ਕੀਤਾ, ਸਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ।
ਹੂੰ
I think dubbing ਤੱਕ ਅਸੀਂ ਜਦੋਂ ਫਿਲਮ ਦੇਖ ਵੀ ਰਹੇ ਸੀ, ਡਬਿੰਗ ਕਰ ਵੀ ਰਹੇ ਸੀ, ਇੱਕ ਹੁੰਦੀ ਹੈ ਨਾ ਐਨਰਜੀ, ਇੱਕ ਜੋ ਅਨਸੈਡ ਹੁੰਦੀ ਹੈ, ਅਸੀਂ ਮਤਲਬ ਸਾਨੂੰ ਸਾਰਿਆਂ ਨੂੰ ਮਹਿਸੂਸ ਹੋ ਰਹੀ ਆ ਤੇ ਸਾਨੂੰ ਸਾਰਿਆਂ ਨੂੰ ਇਹ ਮਤਲਬ ਬਹੁਤ ਵਧੀਆ ਲੱਗਿਆ।
ਹੂੰ
ਸਾਡੀ ਸਾਡੀ ਸਾਰੀ ਸਾਰਿਆਂ ਦੀ ਪ੍ਰੋਸੈਸ ਹੀ ਬਹੁਤ ਅਲੱਗ ਸੀਗੀ ਤੇ ਮਤਲਬ ਅਮਰ ਦੀ ਅਲੱਗ, ਜੱਸ ਸਰ ਦੀ ਅਲੱਗ, ਤੇ ਬਟ ਬਹੁਤ ਵਧੀਆ ਸੀਗੀ ਜੀ।
ਹੂੰ ਹੂੰ ਬੀਬੀ ਰਜਨੀ ਦੇ ਕਿਰਦਾਰ ਦੇ ਵਿੱਚ ਆਉਣਾ, ਖਾਸ ਕਰ ਜਦੋਂ ਕੋਹੜੀ ਦੇ ਨਾਲ ਵਿਆਹ ਹੁੰਦਾ ਤਾਂ ਉਹ ਸੀਨ ਦਾ ਇੱਕ ਅਲੱਗ ਹੀ ਫੀਲ ਹੋਊਗਾ, ਕਿਉਂਕਿ ਜਿਹੜਾ ਇਨਸਾਨ ਉੱਥੇ ਖੜਾ ਇਸ ਚੀਜ਼ ਨੂੰ ਵੇਖ ਰਿਹਾ ਹੋਊਗਾ, ਕਿਤੇ ਨਾ ਕਿਤੇ ਤਾਂ ਉਹ ਵਾਪਸ ਕਹਾਣੀ ਦੇ ਵੱਲ ਵੀ ਜਾਂਦਾ ਹੈ ਕਿ ਵਾਕਿਆ ਹੀ ਇੱਦਾਂ ਚੀਜ਼ਾਂ ਵਾਪਰੀਆਂ ਸੀਗੀਆਂ।
ਜੀ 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 ਹਾਂਜੀ ਹਾਂਜੀ
ਤੁਸੀਂ ਤੇ ਉਹਨੂੰ ਨਿਭਾ ਰਹੇ ਸੀਗੇ, ਤਾਂ ਤੁਸੀਂ ਇੱਕ ਕੁੜੀ ਹੋਣ ਦੇ ਨਾਤੇ ਕੀ ਮਹਿਸੂਸ ਕਰ ਰਹੇ ਸੀ, ਕਿਉਂਕਿ ਵਿਆਹ ਸਾਡੀ ਜ਼ਿੰਦਗੀ 'ਚ ਬਹੁਤ ਅਹਿਮ ਹੁੰਦਾ ਹੈ?
ਜੀ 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 I think ਜਦੋਂ ਮੈਂ ਮਤਲਬ ਜਦੋਂ ਅਸੀਂ ਉਹ ਸੀਨ ਕਰ ਵੀ ਰਹੇ ਸੀਗੇ, ਉਹ ਸੀਨ ਕਾਫੀ ਦੋ ਤਿੰਨ ਦਿਨ ਦਾ ਪ੍ਰੋਸੈਸ ਸੀਗਾ ਕਿਉਂਕਿ ਉਹ ਕਾਫੀ ਵੱਡਾ ਸੀਨ ਸੀ। ਤੇ ਉਦੋਂ ਜਦੋਂ ਮਤਲਬ ਕੈਰੈਕਟਰ ਦੇ ਵਿੱਚ ਚਲੋ ਜੋ ਬੀਬੀ ਰਜਨੀ ਜੋ ਰੀਅਲ ਦੇ ਵਿੱਚ ਸੀਗੀ, ਉਹ ਤਾਂ ਮਤਲਬ I think ਮੇਰੇ ਲਈ ਇੰਪੋਸੀਬਲ ਆ, ਉਹ ਤਾਂ ਮੈਂ ਨੇੜੇ ਤੇੜੇ ਵੀ ਨਹੀਂ ਉਸ ਚੀਜ਼ ਦੇ ਕਰ ਸਕਦੀ ਜੋ ਉਹਨਾਂ ਦੇ ਮਤਲਬ ਰੀਅਲ ਲਾਈਫ 'ਚ ਹੰਢਾਇਆ।
ਹੂੰ
ਬਟ ਜਦੋਂ ਅਸੀਂ ਕਰ ਵੀ ਰਹੇ ਸੀ, ਮੈਨੂੰ ਯਾਦ ਆ ਮਤਲਬ ਇੱਕ ਹੁੰਦਾ ਨਾ ਡਿਸਬਲੀਫ, ਤੁਹਾਨੂੰ ਵਿਸ਼ਵਾਸ ਨਹੀਂ ਹੁੰਦਾ ਕਿ ਇਹ ਹੋਇਆ, ਐਕਚੁਅਲੀ ਹੋਇਆ। ਸੋ ਐਕਟਿੰਗ ਕਰਨਾ ਤਾਂ ਮਤਲਬ I think easier ਸੀਗਾ, ਬਟ ਮੈਨੂੰ ਇਹੀ ਮਤਲਬ ਬੈਕ ਆਫ ਮਾਈਂਡ ਮੇਰੇ ਇਹੀ ਚੱਲੀ ਜਾਂਦਾ ਸੀ, ਮੈਨੂੰ ਯਾਦ ਆ ਸਾਰੇ ਪ੍ਰੋਸੈਸ ਦੇ ਵਿੱਚ ਕਿ ਉਹਨਾਂ 'ਤੇ ਕੀ ਬੀਤੀ ਹੋਊਗੀ, ਉਹਨਾਂ ਦੇ ਵਿੱਚ ਇੱਕ ਵਿਸ਼ਵਾਸ ਕਿੰਨਾ ਵੱਡੀ ਚੀਜ਼ ਹੋਊਗੀ ਉਹਨਾਂ ਦੇ ਅੰਦਰ, ਜੋ ਉਹਨਾਂ ਨੇ ਮਤਲਬ ਇਹ ਚੀਜ਼ ਨੂੰ ਮਤਲਬ ਅੱਖਾਂ ਬੰਦ ਕਰਕੇ ਉਹਨਾਂ ਨੇ ਮਤਲਬ you know ਆਪਣੀ ਪਿਤਾ ਜੀ ਦੀ ਮਤਲਬ ਜੋ ਵੀ ਉਹਨਾਂ ਨੇ ਕਿਹਾ ਉਹਨਾਂ ਨੇ ਮੰਨ ਲਿਆ।
ਹੂੰ
ਤੇ ਸੋ ਮਤਲਬ ਮੇਰੇ ਮੈਨੂੰ ਯਾਦ ਆ ਮੇਰੇ ਸਾਰਾ ਟਾਈਮ ਇਹੀ ਪ੍ਰੋਸੈਸ ਮਤਲਬ ਚੱਲ ਰਿਹਾ ਸੀ ਕਿ ਕਿੱਡੀ ਮਤਲਬ ਡਿਸਬਲੀਫ ਸੀਗਾ ਕਿ ਕਿੱਦਾਂ ਕੋਈ ਇੱਦਾਂ ਮਤਲਬ ਕਰ ਸਕਦਾ ਆ।
ਹੂੰ ਮੈਨੂੰ ਯਾਦ ਹੈ ਕਿ ਮੇਰੀ ਦਾਦੀ ਨੇ ਮੈਨੂੰ ਬੀਬੀ ਰਜਨੀ ਦੀ ਕਹਾਣੀ ਸੁਣਾਈ ਸੀਗੀ, ਸੋ ਮੇਰੇ ਹਾਲੇ ਤੱਕ ਮਾਈਂਡ ਦੇ ਵਿੱਚ ਹੈ।
ਹਾਂਜੀ ਹਾਂਜੀ
ਪਰ ਜਦੋਂ ਮੈਂ ਇਸ ਫਿਲਮ ਬਾਰੇ ਸੁਣਿਆ ਤਾਂ ਮੈਂ ਦੁਬਾਰਾ ਰਿਸਰਚ ਕੀਤੀ, ਸ਼ਾਇਦ ਮੈਨੂੰ ਇਹ ਵੀ ਪੋਸੀਬਲ ਲੱਗਿਆ ਕਿ ਮੈਂ ਕਿਤਾਬ ਖਰੀਦ ਕੇ ਜ਼ਰੂਰ ਪੜ੍ਹਾਂ।
ਜੀ।
ਅੱਜ ਦੇ ਸਮੇਂ 'ਚ ਬੜੀ ਲੋੜ ਹੈ ਸਾਨੂੰ ਪੇਸ਼ੈਂਸ ਰੱਖਣ ਦੀ, ਸਬਰ ਦੀ, ਭਰੋਸਾ ਕਰਨ ਦੀ।
ਹਾਂਜੀ ਜੀ।
ਸੋ ਬੀਬੀ ਰਜਨੀ ਦੀ ਕਹਾਣੀ ਤੁਸੀਂ ਪਹਿਲਾਂ ਕਦੋਂ ਸੁਣੀ ਸੀ?
ਮੈਂ ਪਹਿਲਾਂ ਸੁਣੀ ਸੀ ਛੋਟੇ ਹੁੰਦੇ, ਕਿਉਂਕਿ ਸਾਡੇ ਘਰੇ ਨਾ ਉਦੋਂ ਇਹਨਾਂ ਇਹ ਪਹਿਲਾਂ ਵੀ ਫਿਲਮ ਬਣੀ ਹੋਈ ਆ ਕਾਫੀ ਪੁਰਾਣੀ, ਤੇ ਮੈਨੂੰ ਐਨ ਯਾਦ ਆ ਉਦੋਂ ਸਾਡੇ ਟੀ ਵੀ ਤੇ ਆ ਰਹੀ ਸੀ ਉਹ ਫਿਲਮ।
ਹਾਂਜੀ,
ਮੈਨੂੰ ਲੱਗਦਾ ਮੈਂ ਹੁਣ, ਹਾਂਜੀ, ਅੱਠਾਂ ਕੁ ਸਾਲਾਂ ਦੀ ਸੀ ਮੈਨੂੰ ਲੱਗਦਾ ਮੈਂ, ਤੇ ਉਦੋਂ ਮੇਰੀ ਮੰਮਾ ਨੇ ਸਾਨੂੰ ਸੁਣਾਈ ਸੀ, ਮੇਰੇ ਤੇ ਮੇਰੇ ਭਰਾ ਨੂੰ।
ਦੁੱਖ ਭੰਜਨ ਤੇਰਾ ਨਾਮ।
ਤੇ ਹੁਣ ਜਦੋਂ ਅਸੀਂ ਇਹ ਫਿਲਮ ਸ਼ੂਟ ਕਰਨ ਲੱਗੇ ਸੀ, ਮੈਂ ਉਹ ਫਿਰ ਇੱਕ ਵਾਰੀ ਫਿਰ, ਕਿਉਂਕਿ ਉਹ YouTube ਤੇ ਹੈਗੀ, ਮੈਂ ਦੁਬਾਰਾ ਦੇਖੀ। ਸੋ ਯਾ ਮੈਂ ਮੈਂ ਉਦੋਂ ਸੁਣੀ, ਮੈਨੂੰ ਲੱਗਦਾ ਸੱਤਾਂ ਅੱਠਾਂ ਸਾਲਾਂ ਦੀ ਉਮਰ 'ਚ।
ਤੁਸੀਂ ਆਪਣੇ ਆਪ ਨੂੰ ਕਿੰਨਾ ਕੁ ਖੁਸ਼ਕਿਸਮਤ ਮੰਨਦੇ ਹੋ ਕਿ ਤੁਸੀਂ ਇੱਕ ਅਜਿਹੀ ਫਿਲਮ ਦਾ ਹਿੱਸਾ ਹੋ ਜਿਹੜੀ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੈਠ ਕੇ ਦੇਖੀ ਜਾਵੇਗੀ, ਜਿਨ੍ਹਾਂ ਲੋਕਾਂ ਨੂੰ ਬੀਬੀ ਰਜਨੀ ਬਾਰੇ ਨਹੀਂ ਪਤਾ ਉਹ ਬੀਬੀ ਰਜਨੀ ਨੂੰ ਸਰਚ ਕਰਨਗੇ?
ਜੀ ਜੀ ਜੀ। ਆ ਜੀ ਖੁਸ਼ਕਿਸਮਤ ਤਾਂ ਬਹੁਤ ਆ। ਮਤਲਬ ਮੈਨੂੰ ਜਦੋਂ ਫਿਲਮ ਅਸੀਂ ਸ਼ੂਟ ਕਰਨ ਦੇ ਐਂਡ ਤੱਕ, ਮੈਨੂੰ ਸੱਚੀ ਦੱਸਾਂ, ਮੈਨੂੰ ਹਜੇ ਤੱਕ ਨਹੀਂ ਵਿਸ਼ਵਾਸ ਹੋ ਰਿਹਾ ਕਿ ਅਸੀਂ ਇੱਦਾਂ ਦੀ ਫਿਲਮ ਦਾ ਹਿੱਸਾ ਆ। ਬੀਬੀ ਰਜਨੀ ਜੀ ਦਾ ਕਿਰਦਾਰ ਨਿਭਾਉਣਾ, ਜਾਂ ਵੈਸੇ ਵੀ I think ਹਰ ਇੱਕ ਇਨਸਾਨ ਨੂੰ ਜੋ ਇਸ ਫਿਲਮ ਦਾ ਹਿੱਸਾ ਆ, ਉਹਨਾਂ ਨੂੰ ਮਤਲਬ ਇੱਕ ਪ੍ਰਾਊਡ ਮਹਿਸੂਸ ਹੋ ਰਿਹਾ ਆ। ਤੇ ਮੈਂ ਇਸ ਕਰਕੇ ਨਹੀਂ ਕਹਿ ਰਹੀ ਕਿਉਂਕਿ ਮੈਂ ਉਹਨਾਂ ਦਾ ਰੋਲ ਪਲੇ ਕੀਤਾ, ਬਟ ਮੈਨੂੰ ਯਾਦ ਆ ਹਰ ਇੱਕ ਇਨਸਾਨ I think ਪਿੱਛੇ ਬਿਹਾਈਂਡ ਦਾ ਸੀਨ, ਜਿਹੜੇ ਬਿਹਾਈਂਡ ਦਾ ਸੀਨ ਸ਼ੂਟ ਵੀ ਕਰ ਰਹੇ ਸੀਗੇ, ਸੈੱਟ ਤੇ ਵੀ ਸੀਗੇ, ਹਰ ਇੱਕ ਦੇ ਹਰ ਇੱਕ ਇਨਸਾਨ ਨੂੰ ਇੱਕ ਇੱਕ ਪ੍ਰਾਊਡ ਫੀਲ ਹੋ ਰਿਹਾ ਸੀ ਉਸ ਮੋਮੈਂਟ ਤੇ। ਤੇ ਸੋ I think ਅਸੀਂ ਸਾਰੇ ਹੀ ਬਹੁਤ ਵਧੀਆ ਫੀਲ ਕਰ ਰਹੇ ਹਾਂ ਜੀ, ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ।
ਜਸ ਬਾਜਵਾ, ਮੈਂ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਜਦੋਂ ਮੈਂ ਸੈੱਟ 'ਤੇ ਮਤਲਬ ਸ਼ੂਟ ਕਰ ਰਿਹਾ ਸੀ ਤਾਂ ਮੈਂ ਆਪਣੇ ਮਨ 'ਚ ਸੋਚਦਾ ਹੁੰਦਾ ਸੀਗਾ ਕਿ ਵਾਕਿਆ ਹੀ ਉਦੋਂ ਲੋਕ ਇੰਨੇ ਧਰਮੀ ਸੀਗੇ, ਇੰਨੇ ਸੁੱਚੇ ਸੀ, ਅਸੀਂ ਸੋਚ ਵੀ ਨਹੀਂ ਸਕਦੇ।
ਜੀ। ਹਾਂਜੀ ਹਾਂਜੀ ਹਾਂਜੀ
ਮਤਲਬ ਪਰਮਾਤਮਾ ਜਿੱਡੀ ਪਦਵੀ ਕਹਿ ਸਕਦੇ ਹਾਂ, ਜਿਹੜਾ ਬੰਦਾ ਦਿਲ ਦਾ ਸਾਫ਼ ਹੋਵੇ ਤੇ ਸੱਚੀ ਨੀਅਤ ਨਾਲ ਕੁਝ ਕਰਨਾ ਚਾਹੁੰਦਾ ਹੋਵੇ।
ਹਾਂਜੀ।
ਸੋ ਤੁਹਾਡੇ ਲਈ ਕੁਝ ਅਜਿਹੇ ਮੋਮੈਂਟਸ ਹੈਗੇ ਆ ਜਿ- ਜਿਨ੍ਹਾਂ ਨੇ ਤੁਹਾਡੇ ਦਿਲ ਨੂੰ ਇੰਨਾ ਕੁ ਛੂਹਿਆ ਹੋਵੇ ਔਰ ਤੁਸੀਂ ਇਹ ਮਹਿਸੂਸ ਕੀਤਾ ਹੋਵੇ ਕਿ ਰੱਬ ਨੇ ਮੈਨੂੰ ਆਹ ਚੀਜ਼ ਦੇਣੀ ਸੀ?
I think ਜਦੋਂ ਮੈਂ ਮਤਲਬ ਜਦੋਂ ਆਪਾਂ ਹੁਣ ਪਹਿਲਾਂ ਤੁਸੀਂ ਮੈਨੂੰ ਸਵਾਲ ਪੁੱਛਿਆ ਕਿ ਜਦੋਂ ਉਹਨਾਂ ਦਾ ਵਿਆਹ ਹੋ ਰਿਹਾ ਸੀਗਾ ਤੇ ਜਿਹੜਾ ਉਹ ਸੀਨ ਆ, ਉਦੋਂ ਮੈਨੂੰ ਸੇਮ ਜੋ ਜੱਸ ਸਰ ਕਹਿ ਰਹੇ ਆ ਕਿ ਉਹ ਸੱਚੀ ਤੁਹਾਡੇ ਦਿਮਾਗ ਦੇ ਵਿੱਚ ਇਹੀ ਚੱਲ ਰਿਹਾ ਹੁੰਦਾ ਕਿ ਉਦੋਂ ਸੱਚੀ ਇੰਨਾ ਵਿਸ਼ਵਾਸ ਕਿ ਤੁਸੀਂ ਮਤਲਬ ਬਿਨਾਂ ਪੁੱਛੇ, ਬਿਨਾਂ ਕੁਛ ਕਹੇ ਜਾਂ ਬਿਨਾਂ ਸਵਾਲ ਉਠਾਏ ਤੁਸੀਂ ਉਹਨਾਂ ਨੇ ਜਿੱਦਾਂ ਆਪਦੀ ਪਿਤਾ ਜੀ ਦੀ ਆਗਿਆ ਦਾ ਪਾਲਣ ਕੀਤਾ, ਉਹਨਾਂ ਨੇ ਹਾਂ ਕਰਤੀ।
ਹਾਂਜੀ।
ਤੇ ਉਹਨਾਂ ਨੇ ਮਤਲਬ ਉਹ ਤੋਂ ਬਾਅਦ ਇੱਕ ਵਾਰੀ ਵੀ ਜਦੋਂ ਫਿਲਮ ਦੇ ਫਿਲਮ ਦੇ ਵੀ ਨਹੀਂ, ਜਦੋਂ ਕਹਾਣੀ ਦੇ ਐਂਡ 'ਚ ਵੀ ਜਦੋਂ ਉਹ ਠੀਕ ਹੋ ਜਾਂਦੇ ਆ ਤੇ ਬੀਬੀ ਰਜਨੀ ਜੀ ਵਾਪਸ ਜਾਂਦੇ ਆ ਆਪਦੇ ਪਿਤਾ ਜੀ ਕੋਲ, ਤੇ ਉਹਨਾਂ ਨੂੰ ਮਤਲਬ ਨਾ ਉਹਨਾਂ ਨੇ ਕੋਈ ਆਪਦੇ ਦਿਲ 'ਚ ਗੱਲ ਰੱਖੀ, ਉਹਨਾਂ ਨੂੰ ਮਤਲਬ ਇੰਨਾ ਸਿਰਫ ਔਰ ਸਿਰਫ ਇਹ ਸੀਗਾ ਕਿ ਰੱਬ ਨੇ ਮੇਰੇ ਲਈ ਲਿਖਿਆ ਤੇ ਇਹਨੂੰ ਮੈਂ ਹਾਂ ਕਰਨੀ ਆ।
ਹਮ
ਸੋ ਉਸ ਮੈਨੂੰ ਲੱਗਦਾ ਉਹੀ ਮੇਰੇ ਦਿਮਾਗ 'ਚ ਸੇਮ ਚੱਲ ਰਿਹਾ ਸੀ ਜੋ ਜੱਸ ਜੀ ਦੇ ਚੱਲ ਰਿਹਾ ਸੀਗਾ, ਸਾਡੇ ਸਾਰਿਆਂ ਦੇ ਵੀ ਚੱਲ ਰਿਹਾ ਸੀ। ਯੋਗਰਾਜ ਜੀ, ਅਸੀਂ ਸਾਰੇ ਡਿਸਕਸ ਵੀ ਕਰਦੇ ਹੁੰਦੇ ਸੀ ਜਦੋਂ ਬੈਠੇ ਹੁੰਦੇ ਸੀਗੇ ਕਿ ਮਤਲਬ ਕਹਾਣੀ ਬਾਰੇ ਕਿ ਮਤਲਬ ਕਿੱਦਾਂ ਦਾ ਸਮਾਂ ਸੀ ਉਹ।
ਬੀਬੀ ਰਜਨੀ ਦੀ ਕਹਾਣੀ ਦੇ ਵਿੱਚ ਵਿੱਦਿਆ ਹੈ, ਕਿਉਂਕਿ ਉਹ ਪੜ੍ਹੇ ਲਿਖੇ ਸੀ, ਬਾਕੀ ਦੀਆਂ ਭੈਣਾਂ ਦੀ ਦਿਲਚਸਪੀ ਨਹੀਂ ਸੀ।
ਜੀ।
ਬੀਬੀ ਰਜਨੀ ਦੀ ਉਹ ਇੱਕ ਸੱਚਾਈ ਹੈ ਤੇ ਉਹ ਪਿਤਾ ਦੇ ਲਈ ਰਿਸਪੈਕਟ ਹੈ। ਅੱਜ ਕੱਲ੍ਹ ਸ਼ਾਇਦ ਅਸੀਂ ਮਾਪਿਆਂ ਦੀ ਸਹੀ ਗੱਲ ਨਹੀਂ ਮੰਨਦੇ, ਲੇਕਿਨ ਬੀਬੀ ਰਜਨੀ ਨੇ ਆਪਣੇ ਪਿਤਾ ਦੀ ਉਸ ਗੱਲ ਨੂੰ ਰੱਬ ਦਾ ਭਾਣਾ ਮੰਨ ਕੇ ਕਬੂਲ ਕੀਤਾ।
ਜੀ ਜੀ
ਸੋ ਕੁਝ ਚੀਜ਼ਾਂ ਨੂੰ ਤੁਸੀਂ ਕੰਪੇਅਰ ਕਰਕੇ ਇਹ ਮਹਿਸੂਸ ਕਰਦੇ ਹੁੰਦੇ ਹੋ ਕਿ ਵਾਕਈ ਇਹ ਇਸ ਤਰ੍ਹਾਂ ਦੀਆਂ ਕੁਝ ਫੀਮੇਲਸ ਤੇ ਅਸੀਂ ਆਪਣੇ ਇਰਦ ਗਿਰਦ ਵੀ ਵੇਖਦੇ ਹੋਵਾਂਗੇ, ਜਾਂ ਮੈਂ ਤੁਹਾਨੂੰ ਇਹ ਕਹਾਂ ਕਿ ਐਜੂਕੇਸ਼ਨ ਨੇ ਤੁਹਾਡੀ ਜ਼ਿੰਦਗੀ ਨੂੰ ਕਿਵੇਂ ਬਦਲਿਆ?
ਜੀ। ਆ ਜੇ ਤਾਂ ਤੁਸੀਂ I think ਕਹਿੰਦੇ ਹੋ ਕਿ ਮਤਲਬ ਜਿੱਦਾਂ ਬੀਬੀ ਰਜਨੀ ਜੀ ਨੇ ਅੱਜ ਕੱਲ੍ਹ ਉਹਨਾਂ ਨੇ ਮਤਲਬ ਆਪਣੇ ਪੇਰੈਂਟਸ ਦੀ, ਆਪਣੇ ਪਿਤਾ ਜੀ ਦੀ ਸਪੈਸ਼ਲੀ ਉਹਨਾਂ ਨੇ ਰਾਈਟ ਅਵੇ ਉਹਨਾਂ ਨੇ ਮੰਨੀ, ਤੇ ਅੱਜ ਕੱਲ੍ਹ ਫਰਕ ਹੈਗਾ ਆ, ਤਾਂ ਹਾਂਜੀ ਥੋੜ੍ਹਾ ਜਿਹਾ ਹੈਗਾ ਆ।
ਹੂੰ ਹੂੰ
ਆਫ ਕੋਰਸ ਉਹ ਤਾਂ ਵਿਦ ਐਜੂਕੇਸ਼ਨ, ਵਿਦ ਟਾਈਮ ਨਵੀਂ ਜਨਰੇਸ਼ਨ ਨਿਊ ਨਿਊ ਚੀਜ਼ਾਂ ਸਿੱਖਦੀ ਆ, ਤੇ ਬਟ I think ਜੋ ਮੈਂ ਆਪਣੇ ਆਲੇ ਦੁਆਲੇ ਦੇਖਿਆ ਆ ਜਾਂ ਜੋ ਮੈਂ ਜਿੱਦਾਂ ਲਾਈਕ ਮੈਂ ਆਪਣੇ ਪੇਰੈਂਟਸ ਨਾਲ ਆ, I don't think ਇੰਨਾ ਫਰਕ ਹੋਊਗਾ, ਕਿਉਂਕਿ ਆਫ ਕੋਰਸ ਉਹ ਟਾਈਮ ਹੋਰ ਸੀਗਾ, ਬਟ ਐਜੂਕੇਸ਼ਨ ਜ਼ਰੂਰ ਤੁਹਾਨੂੰ ਇੱਕ ਨੌਲੇਜ ਜ਼ਰੂਰ ਸਿਖਾਉਂਦੀ ਹੈ ਤੁਹਾਨੂੰ, ਜੋ ਤੁਸੀਂ ਮੇਬੀ ਆਪਣੇ ਪੇਰੈਂਟਸ ਤੋਂ ਜ਼ਿਆਦਾ ਤੁਸੀਂ ਐਕਸਪੀਰੀਅੰਸ ਕਰਦੇ ਹੋ ਨਵੀਆਂ ਚੀਜ਼ਾਂ, ਬਟ I don't think ਉਹ ਰਿਸ਼ਤਿਆਂ ਦੇ ਵਿੱਚ ਇੰਨਾ ਫਰਕ ਲੈ ਕੇ ਆਉਂਦੀ ਆ।
ਹੂੰ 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 ਜਦੋਂ ਮਤਲਬ ਕੁਛ ਅਜਿਹੇ ਸੀਨਸ I think ਉਹ ਫਿਲਮ ਦਾ ਹਿੱਸਾ ਨੇ ਕਿ ਕੋਹੜੀ ਪਤੀ ਦੇ ਨਾਲ ਰਹਿਣਾ ਜਾਂ ਫਿਰ ਉਹਨੂੰ ਇੱਕ ਥਾਂ ਤੋਂ ਦੂਸਰੀ ਥਾਂ ਤੇ ਲੈ ਕੇ ਜਾਣਾ, ਸੋ ਤੁਹਾਡੇ ਲਈ ਉਹਨਾਂ ਚੀਜ਼ਾਂ ਨੂੰ ਕੈਰੀ ਕਰਨਾ ਕਿਵੇਂ ਦਾ ਸੀਗਾ?
ਜੀ। ਜੀ ਜੀ। ਉਹ ਮਤਲਬ ਮੈਂ ਅਗੇਨ ਮੈਂ ਮੇਰੇ ਲਈ ਤਾਂ ਫਿਰ ਵੀ I don't think ਇੰਨਾ ਹਾਰਡ ਸੀਗਾ, ਕਿਉਂਕਿ ਸਾਡੇ ਕੋਲ ਸਾਰੀਆਂ ਸਹੂਲਤਾਂ ਸੀਗੀਆਂ ਸੈੱਟ ਤੇ, ਤੇ ਸੋ ਮੈਂ ਕਦੇ ਕਦੇ ਮਤਲਬ ਕਿਉਂਕਿ ਕਾਸਟਿਊਮਸ ਹੈਵੀ ਸੀ ਜਾਂ ਗਰਮੀ ਬਹੁਤ ਸੀ ਉਸ ਟਾਈਮ, ਤੇ ਜਦੋਂ ਅਸੀਂ ਕੈਰੀ ਕਰਨਾ ਉਹਨਾਂ ਨੂੰ, ਤੇ ਮੈਨੂੰ ਕਦੇ ਕਦੇ ਜਦੋਂ ਮੈਂ ਮਾੜਾ ਜਿਹਾ ਵੀ ਮੈਨੂੰ ਫੀਲ ਹੋਣਾ ਕਿ ਹਾਰਡ ਆਇਆ, ਔਖਾ ਲੱਗ ਰਿਹਾ, ਮੈਂ ਰਾਈਟ ਅਵੇ ਸੋਚਦੀ ਸੀ ਕਿ ਜੋ ਉਦੋਂ ਹੋਇਆ ਸੀਗਾ ਬੀਬੀ ਰਜਨੀ ਜੀ ਦੇ ਨਾਲ, ਉਹਦੇ ਨਾਲ ਤੇ ਉਹਦੇ ਬਰਾਬਰ ਤੇ ਕੁਛ ਨਹੀਂ ਹੈਗਾ।
ਹੂੰ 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 ਹੂੰ
ਤੇ ਸੋ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਮੈਨੂੰ ਕਦੇ ਕਦੇ ਡਿਫਿਕਲਟ ਲੱਗਿਆ, ਬਟ ਮੈਂ ਰਾਈਟ ਅਵੇ ਆਪਣੇ ਆਪ ਨੂੰ, ਮੈਨੂੰ ਯਾਦ ਹੈ ਮੈਂ ਸਮਝਾਉਂਦੀ ਹੁੰਦੀ ਸੀ ਕਿ ਇਹ ਕੁਛ ਨਹੀਂ ਹੈਗਾ, ਉਹਨਾਂ ਨੇ ਤਾਂ ਐਕਚੁਅਲ ਲਾਈਫ ਦੇ ਵਿੱਚ ਹੰਢਾਇਆ ਆ, ਤੇ ਸਾਡੇ ਲਈ ਤਾਂ ਮਤਲਬ ਫਿਰ ਵੀ ਬਹੁਤ ਆਸਾਨ ਸੀਗਾ, ਸੱਚੀ ਦੱਸਾਂ ਮੈਂ।
ਹੂੰ ਹੂੰ ਰੂਪੀ ਗਿੱਲ ਲਈ ਵਿਸ਼ਵਾਸ, ਸ਼ਰਧਾ, ਇਹਨਾਂ ਸ਼ਬਦਾਂ ਦੇ ਕੀ ਮਾਇਨੇ ਨੇ?
I think ਆਈ ਸੱਚੀ ਦੱਸਾਂ, ਸਿਰਫ ਮੇਰੇ ਲਈ ਨਹੀਂ, I think ਸਾਰਿਆਂ ਲਈ, ਅਹ, ਸਾਰੇ ਇੱਕ ਫੇਥ ਤੇ ਤੁਰੇ ਫਿਰਦੇ ਆ।
ਜੀ।
ਕੋਈ ਕੋਈ ਵੀ ਰਿਲੀਜਨ ਹੋ ਸਕਦਾ, ਕੋਈ ਵੀ ਚੀਜ਼ ਹੋ ਸਕਦੀ ਆ।
ਹਮ ਹਮ
ਸੋ ਸਿਰਫ ਮੇਰੇ ਲਈ ਨਹੀਂ, I think ਸਾਰੇ ਤੁਹਾਡੇ ਲਈ ਵੀ ਹੋਊਗਾ ਕਿ ਫੇਥ ਰੱਖਣਾ ਜਦੋਂ ਚੰਗਾ ਮਾੜਾ ਸਮਾਂ ਆਉਂਦਾ, ਜਦੋਂ ਚੰਗਾ ਵੀ ਆਉਂਦਾ ਆਪਾਂ ਇੱਕ thank you ਕਰਦੇ ਆ ਕਿਸੇ ਇੱਕ ਚੀਜ਼ ਨੂੰ ਜਿਹੜੀ ਆਪਣੇ ਤੋਂ ਬਹੁਤ ਵੱਡੀ ਆ।
ਹਮ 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 ਹਮ
ਤੇ ਸੋ ਮੇਰੇ ਲਈ ਵਿਸ਼ਵਾਸ ਮਤਲਬ ਉਹਦੇ ਸਿਰ ਤੇ ਸੱਚੀ ਦੱਸਾਂ ਤੁਰੇ ਫਿਰਦੇ ਆ।
ਹਮ ਨਹੀਂ, ਬਿਲਕੁਲ, ਵਾਕਈ ਬਹੁਤ ਬਹੁਤ ਵੱਡੀ ਗੱਲ ਹੈ।
ਯਾ ਜੀ।
ਅਮ ਫਿਲਮ ਦੀ ਅ, ਜਿਹੜੀ ਸਕ੍ਰਿਪਟ ਹੈ ਜਦੋਂ ਤੁਹਾਡੇ ਤੱਕ ਪਹੁੰਚੀ ਸੀਗੀ, ਜਿਸ ਤਰ੍ਹਾਂ ਮੈਂ ਕਿਹਾ ਕਿ ਤੁਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਮੰਨਦੇ ਹੋ, ਇੱਕ ਵਾਰ ਇਹ ਖਿਆਲ ਆਇਆ ਸੀ ਕਿ ਮੈਂ ਇਹ ਨਿਭਾ ਸਕਦੀ ਹਾਂ?
ਜੀ। ਹਾਂਜੀ, ਮੈਨੂੰ ਤਾਂ ਹਜੇ ਵੀ ਲੱਗ ਰਿਹਾ ਜੀ, ਮੈਨੂੰ ਤਾਂ ਹਜੇ ਵੀ ਫੀਲ ਹੋ ਰਿਹਾ ਕਿ ਮਤਲਬ ਕੋਈ ਗਲਤੀ ਨਾ ਹੋ ਗਈ ਹੋਵੇ, ਕਿਉਂਕਿ ਉਹ ਨਾਰਮਲ ਆ ਫੀਲ ਕਰਨਾ।
ਹਮ
ਆਈ ਮੀਨ ਐਡਾ ਵੱਡਾ ਉਹਨਾਂ ਦਾ ਕਿਰਦਾਰ ਆ, ਮਤਲਬ ਕੋਈ ਗਲਤੀ ਨਾ ਹੋ ਜਾਵੇ, ਇਹ ਬਹੁਤ you know ਤੁਸੀਂ ਕਿਸੇ ਨੂੰ ਡਿਸਅਪੋਇੰਟ ਨਹੀਂ ਕਰਨਾ ਚਾਹੁੰਦੇ, ਕੋਈ ਨਿਰਾਸ਼ ਨਾ ਹੋ ਜਾਵੇ।
ਹਮ
ਤੇ ਮੈਨੂੰ ਤਾਂ ਹਜੇ ਤੱਕ ਲੱਗ ਰਿਹਾ, ਮੇਰੇ ਮੰਮੀ ਡੈਡੀ ਨੂੰ ਲੱਗ ਰਿਹਾ, ਸਾਡੀ ਸਾਰੀ ਫੈਮਿਲੀ ਲਈ ਇਹ ਬਹੁਤ ਵੱਡੀ ਗੱਲ ਹੈ ਜੀ, ਸਿਰਫ ਮੇਰੇ ਲਈ ਨਹੀਂ ਕਿ ਅਸੀਂ ਇਹ ਫਿਲਮ ਕਰ ਰਹੇ ਹਾਂ।
ਹਮ ਹਮ ਹਮ
ਸੋ ਉਹਨਾਂ ਨੇ ਵੀ ਹੁਣ ਜਦੋਂ ਮੈਂ ਆਈ ਹਾਂ, ਉਹਨਾਂ ਨੇ ਮੈਨੂੰ ਇਹੀ ਕਹਿ ਕੇ ਤੋਰਿਆ ਕਿ ਮਤਲਬ ਆਪਣਾ ਬੈਸਟ ਕਰੀ ਤੇ ਮਤਲਬ ਮੇਕ ਸ਼ੋਰ ਕਰੀ ਕਿ ਕੋਈ ਗਲਤੀ ਨਾ ਹੋ ਜਾਵੇ, ਕੁਛ ਇਦਾਂ ਦੇ।
ਹਮ
ਮਤਲਬ ਸ਼ੂਟ ਦੇ ਦੌਰਾਨ ਉਹਨਾਂ ਨੂੰ ਫਿਲਮ ਦੇਖਣ ਨੂੰ ਵੀ ਬਹੁਤ ਡਰ ਲੱਗ ਰਿਹਾ ਵੀ ਸਹੀ ਹੋਇਆ ਹੋਵੇ।
ਹਮ ਹਮ
ਸੋ ਯਾ ਡਰ ਤਾਂ ਲੱਗਦਾ, ਡਰ ਤਾਂ ਉਦੋਂ ਵੀ ਲੱਗਿਆ ਸੀ, ਡਰ ਤਾਂ ਹੁਣੇ ਵੀ ਲੱਗਦਾ।
ਹਮ ਮੈਂ ਪੁੱਛਣ ਨੂੰ ਤੁਹਾਡੇ ਤੋਂ ਬਹੁਤ ਸਾਰੇ ਸਵਾਲ ਪੁੱਛਣਾ ਚਾਹੁੰਦੀ ਹਾਂ, ਪਰ ਅੱਜ ਮੇਰੀ ਖੁਆਇਸ਼ ਇਹੀ ਸੀ ਕਿ ਆਪਾਂ ਸਿਰਫ ਬੀਬੀ ਰਜਨੀ ਦੇ ਬਾਰੇ ਹੀ ਗੱਲਬਾਤ ਕਰੀਏ।
ਜੀ। ਜੀ ਜੀ।
ਤਾਂ ਜਿੰਨਾ ਵੀ ਲੋਕਾਂ ਨਾਲ ਮੈਂ ਗੱਲਬਾਤ ਕੀਤੀ ਹੈ, ਉਹ ਸਾਰੇ ਇਸ ਚੀਜ਼ ਲਈ ਖੁਸ਼ ਨੇ ਕਿ ਤੁਸੀਂ ਇਹ ਰੋਲ ਨਿਭਾ ਰਹੇ ਹੋ, ਕਿਉਂਕਿ ਉਹ ਤੁਹਾਡੀ ਸਾਦਗੀ ਕਿਰਦਾਰ ਨੂੰ ਇੱਦਾਂ ਹੀ ਪਸੰਦ ਕਰਦੇ ਆ।
ਜੀ।
ਉਹਨਾਂ ਨੂੰ ਲੱਗਦਾ ਤੁਸੀਂ ਸਹੀ ਚੋਣ ਹੋ।
Thank you
ਤੇ ਬਾਕੀ ਇਹ ਫਿਲਮ ਦੀ ਇੱਕ ਵਾਈਬ ਹੀ ਇਹੋ ਜਿਹੀ ਹੈ, ਮੈਨੂੰ ਲੱਗਦਾ ਹੈ ਕਿ ਫਿਲਮ ਦੇਖਣ ਤੋਂ ਬਾਅਦ ਵੀ ਇਹ ਸਾਡੇ ਨਾਲ ਰਹੇਗੀ ਔਰ ਅਸੀਂ ਜ਼ਰੂਰ ਬੈਠ ਕੇ ਸੋਚਾਂਗੇ ਕਿ ਬੀਬੀ ਰਜਨੀ ਦਾ ਜੇ ਰੱਬ ਤੇ ਭਰੋਸਾ ਹੋ ਸਕਦਾ ਹੈ, ਉਹਦੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਗੁਰੂ ਰਾਮਦਾਸ ਪਾਤਸ਼ਾਹ ਹੱਲ ਕਰ ਸਕਦੇ ਆ, ਤਾਂ ਸਾਡੇ ਦੀਆਂ ਕਿਉਂ ਨਹੀਂ।
ਜੀ। ਜੀ ਜੀ ਜੀ, hundred percent. Thank you so much ਜੀ, thank you.
Thank you.
ਹਾਂਜੀ, ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਵੀਡੀਓ ਦੇ ਅੰਦਰ ਦੇਖਿਆ ਹੋਏਗਾ ਕਿ ਜਿਹੜੀ ਰੂਪੀ ਗਿੱਲ ਏ ਉਹ ਕਿਸ ਤਰ੍ਹਾਂ ਮਤਲਬ ਐਕਸਾਈਟਮੈਂਟ ਆਪਣੀ ਜ਼ਾਹਿਰ ਕਰ ਰਹੀ ਏ ਤੇ ਕਿੰਨਾ ਫਖਰ ਮਹਿਸੂਸ ਕਰ ਰਹੀ ਏ ਕਿ ਮੈਂ ਇੱਕ ਐਸਾ ਕਿਰਦਾਰ ਅਦਾ ਕਰ ਰਹੀ ਹਾਂ, ਮਤਲਬ ਇੱਕ ਐਸੀ ਔਰਤ ਦਾ ਜੋ ਬਹੁਤ ਮੁਸ਼ਕਲ ਹੈ। ਤੇ ਇਹ ਵੀ ਕਹਿ ਰਹੀ ਹੈ ਕਿ ਉਹਨਾਂ ਉਹਨਾਂ ਵਰਗਾ ਬਣਨਾ, ਉਹਨਾਂ ਵਰਗਾ ਕਿਰਦਾਰ ਅਦਾ ਕਰਨਾ ਬਹੁਤ ਮੁਸ਼ਕਲ ਹੈ, ਬਹੁਤ ਮੁਸ਼ਕਿਲ ਕੀ ਨਾਮੁਮਕਿਨ ਹੈ। ਤੇ ਇਹ ਮੂਵੀ ਦੇ ਅੰਦਰ ਅਸੀਂ ਇਹੋ ਹੀ ਦਿਖਾਣਾ ਚਾਹ ਰਹੇ ਹਾਂ ਕਿ ਅਗਰ ਕਿਸੇ ਘਰ ਕੋਈ ਬੱਚੀ ਪੈਦਾ ਹੁੰਦੀ ਸੀ ਤੇ ਉਹਨੂੰ ਅੱਛਾ ਨਹੀਂ ਸੀ ਸਮਝਿਆ ਜਾਂਦਾ, ਉਹਨੂੰ ਕਿਸ ਕਿਸ ਤਰ੍ਹਾਂ ਦੀਆਂ ਜ਼ਲਾਲਤ, ਉਹਨੂੰ ਮਤਲਬ ਜ਼ਿੱਲਤ ਉਹਦੇ ਸਾਹਮਣੇ ਆਉਂਦੀ ਸੀ, ਉਹਦੇ ਮੁਕੱਦਰ ਬਣਦੀ ਸੀ, ਕਿੰਨੀਆਂ ਕੁ ਉਹਨੂੰ ਮੁਸ਼ਕਲਾਂ ਮੁਸ਼ਕਲਾਤ ਤੋਂ ਗੁਜ਼ਰਨਾ ਪੈਂਦਾ ਸੀ ਉਹਨੂੰ। ਤੇ ਉਸ ਤੋਂ ਬਾਅਦ ਜਰਨੈਲ ਸਿੰਘ ਦਾ ਜਿਹੜਾ ਕਿਰਦਾਰ ਏ ਉਹ ਖੁਦਾ ਨੂੰ ਖੁਦਾ ਨਹੀਂ ਸਮਝਦਾ, ਖੁਦਾ ਹੋਣ ਤੇ ਯਕੀਨ ਨਹੀਂ ਰੱਖਦਾ।
ਇਹ ਮੂਵੀ ਸੱਚ ਦੇ ਵਿੱਚ ਅੱਖਾਂ ਖੋਲ੍ਹਣ ਵਾਲੀ ਮੂਵੀ ਹੈ। ਇਹ ਮੂਵੀ ਸੱਚ ਦੇ ਵਿੱਚ ਜਿਹਨੂੰ ਕਹਿੰਦੇ ਨੇ ਨਾ ਕਿ ਰਿਐਲਿਟੀ ਬੇਸ ਤੇ ਇੱਕ ਸਟੋਰੀ ਹੈਗੀ ਏ। ਪੰਜਾਬੀ ਜਿਹੜੇ ਹੈ ਨੇ ਇਸ ਟਾਈਮ ਤੇ ਉਸੇ ਹੀ ਟਰੈਕ ਤੇ ਕੰਮ ਕਰ ਰਹੇ ਨੇ ਕਿ ਜਿਹੜੀਆਂ ਅ, ਕਹਾਣੀਆਂ ਹੁੰਦੀਆਂ ਸੀ ਨਾ, ਜਿਹੜੀਆਂ ਅਸੀਂ ਕਦੀ ਕਿਤਾਬਾਂ 'ਚ ਪੜ੍ਹੀਆਂ ਸੀ, ਉਹ ਇਸ ਟਾਈਮ ਤੇ ਸਾਡੇ ਸਾਹਮਣੇ ਨੇ। ਸਾਡੇ ਸਾਹਮਣੇ ਉਹਨਾਂ ਨੇ ਇੱਕ ਮੂਵੀ ਦੇ ਜ਼ਰੀਏ ਸਾਨੂੰ ਇਹ ਪੈਗਾਮ ਦਿੱਤਾ ਹੈ ਕਿ ਜਿਹੜੇ ਕਿਰਦਾਰ ਹੈ ਸੀ, ਉਹਨਾਂ ਨੇ ਕਿਸ ਕਿਸ ਤਰ੍ਹਾਂ ਕਿੰਨਾ ਕੁ ਮੁਸ਼ਕਲ ਟਾਈਮ ਗੁਜ਼ਾਰ ਕੇ ਤੇ ਆਪਣਾ ਜਿਹੜਾ ਲੋਹਾ ਹੈ ਉਹ ਮਨਵਾਇਆ। ਤਾਂ ਉਮੀਦ ਕਰਨੇ ਹਾਂ ਕਿ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇਗੀ। ਇਹ ਸੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸਣਾ ਕਿ ਵੀਡੀਓ ਤੁਹਾਨੂੰ ਕਿੰਜ ਲੱਗੀ ਤੇ ਬਾਕੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਨਾਲ।